ਜਿਹੜਾ ਇੱਕ ਉਵਾਰਾ ਪਛਮਾਨੇ ਕਰਕੇ ਅੱਜ ਸਾਡੇ ਵਿੱਚ ਨਹੀਂ ਆ ਹੋਰ ਕਿੰਨੇ ਦਿਨਾਂ ਤੋਂ ਉਮੀਦਾਂ ਦੇ ਸਹਾਰੇ ਜਿਉ ਰਹੇ ਸੀ ਕਿ ਇਹ ਖਬਰ ਨਾ ਸੁਣਨੀ ਪਵੇ ਕਿ ਹਰ ਦਿਲ ਜਿੱਥੇ ਵੀ ਰਾਜਵੀਰ ਨੂੰ ਚਾਹਣ ਵਾਲੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਜਿੱਥੇ ਵੀ ਵਸਦੇ ਆ ਉਹਨਾਂ ਨੂੰ ਸਾਰਿਆਂ ਨੂੰ ਇਹ ਉਮੀਦ ਸੀ ਕਿ ਕਿਤੇ ਨਾ ਕਿਤੇ ਵਾਇਰਲ ਅਰਦਾਸਾਂ ਲੋਕਾਂ ਦੀਆਂ ਸੁਣੂਗਾ ਔਰ ਕੋਈ ਵੀ ਇਹ ਖਬਰ ਸੁਣਨ ਨੂੰ ਸਾਡਾ ਵੀ ਉਹ ਹਮੇਸ਼ਾ ਫੋਨ ਖੋਲ ਖੋਲਦੇ ਸੀ ਜਦੋਂ ਵੀ ਉਹਨੂੰ ਡਰ ਲੱਗਦਾ ਸੀ ਕਿ ਕਿਤੇ ਕੋਈ ਅਣਹੋਣੀ ਖਬਰ ਆ ਜਾਈ ਸੁਣ ਨਾ ਜਾਵੇ ਜਾਂ ਸਾਹਮਣੇ ਕੋਈ ਨਿਊਜ਼ ਆਹੋ ਜੀ ਦੇਖ ਨਾ ਜਾਵੇ ਤੋਂ ਕੱਲ ਉਹ ਕੋਲੈਣਾ ਦਿਨ ਆ ਗਿਆ ਔਰ ਮੌਤ ਜਿੱਤ ਗਈ ਲੋਕਾਂ ਦੀਆਂ ਅਰਦਾਸਾਂ ਹਾਰ ਗਈਆਂ ਪਰ ਬਹੁਤ ਹੀ ਮੰਦ ਭੱਗਾ ਮੈਂ ਤਾਂ ਹੁਣੇ ਹੀ ਕਹੂੰਗਾ ਕਿ ਇਹਦੇ ਚ ਸਭ ਤੋਂ ਪਹਿਲਾਂ ਤਾਂ ਇੱਕ ਕੁਐਸਚਨ ਬਹੁਤ ਵੱਡਾ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਆ ਇਦੇ ਤੇ ਜ਼ਰੂਰ ਸਾਨੂੰ ਗੱਲ ਕਰਨੀ ਪਊਗੀ। ਔਰ ਹਜ਼ਾਰਾਂ ਪਰਿਵਾਰਾਂ ਦਾ ਨੁਕਸਾਨ ਇਦਾਂ ਹੋਇਆ ਜਿਹੜਾ ਆਵਾਰਾ ਪਸ਼ੂਆਂ ਦੇ ਕਰਕੇ ਨਹੀਂ ਤਾਂ ਕਈ ਵਰੀ ਬੰਦਾ ਕਹਿ ਦਿੰਦਾ ਜੀ ਉਹਨੇ ਸੇਫਟੀ ਨਹੀਂ ਸੀ ਪਾਈ ਕਿਸੇ ਦੇ ਹੈਲਮਟ ਲਈ ਸਰਕਾਰ ਰੋਕਦੀ ਆ ਹਨਾ ਤੁਸੀਂ ਪਾ ਕੇ ਰੱਖੋ ਸਪੀਡ ਘੱਟ ਚਲਾਓ ਚਲੋ ਉਹ ਚੰਗੀ ਗੱਲ ਆ ਬਟ ਜਦੋਂ ਇਹੋ ਜੀ ਘਟਨਾ ਵਾਪਰਦੀ ਆ ਕਿ ਇੱਕ ਵਧੀਆ ਜਿਹੜਾ ਬਾਈਕਰ ਹੈਗਾ ਉਹ ਆਪਣੇ ਉਹਨੂੰ ਸ਼ੌਕ ਸੀਗਾ ਜਾਣ ਦਾ ਔਰ ਪੂਰੀ ਸੇਫਟੀ ਦੇ ਨਾਲ ਪੂਰੀ ਸਹੀ ਸਪੀਡ ਤੇ ਕੋਈ ਓਵਰ ਸਪੀਡ ਨਹੀਂ ਸੀ ਉਹ ਆਰਾਮ ਨਾਲ ਜਾ ਰਿਹਾ ਤੇ ਉਹਨੂੰ ਸਾਈਡ ਤੋਂ ਉਹ ਦੋ ਬਾਰਾ ਪਸ਼ੂ ਆ ਕੇ ਟੱਕਰ ਮਾਰਦੇ ਆ ਤੇ ਉਹਦੀ ਜਾਨ ਲੈ ਲੈਂਦੇ ਆ ਮੈਨੂੰ ਲੱਗਦਾ ਇਹਦੇ ਲਈ ਫਿਰ ਸਾਨੂੰ ਇੱਕ ਕੁਐਸਚਨ ਜ਼ਰੂਰ ਬਣਦਾ ਕਿ ਇਹਦੇ ਲਈ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ ਔਰ ਇਹਦੇ ਤੇ ਸਰਕਾਰਾਂ ਕੀ ਕਰ ਰਹੀਆਂ ਤੋਂ ਮੈਂ ਤਾਂ ਮੀਡੀਆ ਨੂੰ ਵੀ ਕਹੂੰਗਾ ਕਿ ਜਿਹੜੇ ਵੀ ਪੋਲੀਟੀਕਲ ਲੋਕ ਜਿਨ੍ਹਾਂ ਨੂੰ ਅਸੀਂ ਚੁਣਦੇ ਆ ਉਹ ਇੱਥੇ ਆਉਂਦੇ ਆ ਤੁਸੀਂ ਉਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਇਹਦੇ ਤੇ ਤੁਹਾਡਾ ਅੱਗੇ ਪਲਾਨ ਕੀ ਹੈਗਾ ਤਾਂ ਜੋ ਵੀ ਅਸੀਂ ਟੈਕਸ ਸਾਡੇ ਲੋਕ ਪੇ ਕਰ ਰਹੇ ਆ ਔਰ ਕਦੋਂ ਇਹ ਮੌਤਾਂ ਇਦਾਂ ਹੋਣੀਆਂ ਹਟਣਗੀਆਂ ਜਿਹੜੇ ਹਜ਼ਾਰਾਂ ਘਰਾਂ ਦੇ ਚਰਾਗ ਇਦਾਂ ਬੁੱਝ ਜਾਂਦੇ ਆ ਸੋ ਇਹਦੇ ਤੇ ਜ਼ਰੂਰ ਸੋਚਣ ਦੀ ਲੋੜ ਆ ਔਰ ਬਾਕੀ ਇਹਦੇ ਤੇ ਕੋਈ ਵਧੀਆ ਪਲਾਨ ਬਣਨਾ ਚਾਹੀਦਾ ਤਾਂ ਜੋ ਇਹ ਜਿਹੜੀਆਂ ਕਟਨਾਵਾਂ ਇਹਨੂੰ ਤਾਂ ਅਸੀਂ ਅਸੀਂ ਤਾਂ ਰੱਬ ਦਾ ਭਾਣਾ ਕਹਿ ਦਿੰਨੇ ਆ ਪਰ ਮੈਂ ਕਹਿ ਦਿੰਦਾ ਇਹ ਰੱਬ ਦਾ ਭਾਣਾ ਨਹੀਂ ਆ ਇਹ ਤਾਂ ਮਤਲਬ ਸਾਡੇ ਹੀ ਫੇਲੀਅਰ ਆ ਲੋਕਾਂ ਦਾ ਸਰਕਾਰ ਦਾ ਫੇਲੀਅਰ ਆ ਕਿ antisense ਇਹੋ ਜੀ ਸੇਫਟੀ ਹਲੇ ਤੱਕ ਲੋਕਾਂ ਨੂੰ ਦੇ ਨਹੀਂ ਸਕੇ ਤੇ ਜਿੱਥੇ ਸਰਕਾਰਾਂ ਸਪੀਡ ਲਈ ਰੋਕਦੀਆਂ ਨੇ ਹੈਲਮਟ ਪਾਉਣ ਦੀ ਸਲਾਹ ਦਿੰਦੀਆਂ ਤੇ ਉੱਥੇ ਜਦੋਂ ਇਹੋ ਜੀਆਂ ਘਟਨਾਵਾਂ ਬਣਦੀਆਂ ਨੇ ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣਾ ਔਰ ਲੋੜੀਂਦੇ ਕਦਮ ਇਹਦੇ ਤੇ ਚੱਕੇ ਜਾਣ ਕੇ ਜਿਹਹ ਜ ਸਾਡਾ ਛੋਟਾ ਭਰਾ ਜਿਵੇਂ ਇੱਕ ਅਨਹੋਣੀ ਦੇ ਨਾਲ ਉਹਦੇ ਨਾਲ ਵਾਪਰ ਕੀ ਕਿ ਹੋਰ ਘਰਾਂ ਦੇ ਦੀਵੇ ਇਦਾਂ ਨਾ ਬੁਝਣ ਕਦੇ ਨਾ ਪੂਰਾ ਹੋਣ ਵਾਲਾ ਘਟਗਰੇਵਾਲ ਸਾਹਿਬ ਲੱਗਦਾ ਕਿ ਪੰਜਾਬ ਨੂੰ ਉਹ ਪੂਰੀ ਇੰਡਸਟਰੀ ਨੂੰ ਪੂਰੇ ਜਿਹੜਾ ਸੱਭਿਆਚਾਰ ਆ ਉਹਨੂੰ ਦੇਖੋ ਇਹੋ ਜਿਹੇ ਆਰਟਿਸਟ ਰੋਜ਼-ਰੋਜ਼ ਪੈਦਾ ਨਹੀਂ ਹੁੰਦੇ ਮੈਂ ਅਕਸਰ ਇਹ ਗੱਲ ਕਰਦੇ ਆ ਕਿ ਬਹੁਤ ਥੋੜੇ ਆ ਅੱਜ ਦੀ ਡੇਟ 'ਚ ਇਹੋ ਜਿਹੇ ਮੁੰਡੇ ਆ ਜਿਹੜੇ ਆਪਣੇ ਕਲਚਰ ਨੂੰ ਲੈ ਕੇ ਉਹਦੀ ਕਲਚਰ ਦੀ ਗੱਲ ਕਰਦੇ ਆ ਕਲਚਰਲ ਗਾਣੇ ਜਿਹੜੇ ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਉਂਦੇ ਆ ਹਰ ਟਾਈਪ ਦਾ ਗਾਣਾ ਰਾਜਵੀਰ ਦਾ ਸੀ ਅੱਜ ਤਾਂ ਮੈਂ ਕਈ ਸੁਣ ਰਿਹਾ ਸੀ ਜਿਹੜੇ ਗਾਣੇ ਅੱਜ ਉਹਦੇ ਤੇ ਹੀ ਠੋਕ ਰਹੇ ਆ ਨਾ ਨਹੀਂ ਨਹੀਂ ਲੱਭਣੇ ਗਵਾਚੇ ਹੋਏ ਧਰ ਮਿੱਟੀ ਨਾਲ ਫਰੋਲ ਜੋਗੀ ਆ ਸੋ ਔਰ ਪੁੱਤ ਮਰੀਨੀ ਭੁੱਲਦੀਆਂ ਮਾਵਾਂ ਅਨਾ ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ ਸੋ ਬਹੁਤ ਦੁਖਦਈ ਹੈ ਅਗਰਿਆਲ ਸਾਹਿਬ ਲੱਗਦਾ ਕਿ ਪਰਿਵਾਰ